ਉਹਦੇ ਗਲ 'ਚ ਸਾਫਾ ਪਾ ਕੇ ਖਿੱਚ ਕੇ ਲਿਜਾਣਾ ਚਾਹੀਦਾ ਉਹਨੂੰ। ਉਹ ਰਾਮ ਰਹੀਮ ਦੇ ਡੇਰੇ ਜਾ ਸਕਦਾ? ਤੇ ਇੱਕ ਗੁਰੂ ਗ੍ਰੰਥ ਸਾਹਿਬ ਲਈ ਜਸਟਿਸ ਲੈਣ ਲਈ ਇੱਕ ਕਮਿਸ਼ਨ ਬਣਿਆ ਤਾਂ ਕਮਿਸ਼ਨ ਸਹਿਯੋਗ ਮੰਗ ਰਿਹਾ, ਤੁਸੀਂ ਕਿਉਂ ਨਾ ਦਿਓ? ਇਹ ਅਦਾਲਤ ਜਿਹੜੀ ਆ ਸਰਕਾਰ ਦੀ ਅਦਾਲਤ ਹੈ ਵੀ ਜੁਡੀਸ਼ੀਅਲ ਕਮਿਸ਼ਨ ਜਿਹੜਾ, ਇਹ ਕਮੇਟੀ ਦੀ ਅਦਾਲਤ ਨਹੀਂ।
ਬੇਅਦਬੀ ਮਾਮਲਿਆਂ ਤੇ ਬਣਾਈ ਗਈ ਵਿਸ਼ੇਸ਼ ਜਾਂਚ ਟੀਮ ਲਗਾਤਾਰ ਪੁੱਛਗਿੱਛ ਤੇ ਜਾਂਚ ਕਰ ਰਹੀ ਹੈ। ਹਾਲ ਹੀ 'ਚ ਸ਼੍ਰੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੋਂ ਜਾਂਚ ਦੀਆਂ ਗੱਲਾਂ ਚੱਲੀਆਂ ਤਾਂ ਜਥੇਦਾਰ ਨੇ ਟੀਮ ਅੱਗੇ ਪੇਸ਼ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਉਹ ਮੇਰੇ ਕੋਲ ਆ ਕੇ ਪੁੱਛਗਿੱਛ ਕਰ ਸਕਦੇ ਨੇ। ਇਸ ਮਾਮਲੇ ਤੇ ਹੁਣ ਸਾਬਕਾ ਜਥੇਦਾਰ ਰਣਜੀਤ ਸਿੰਘ ਨੇ ਗੁਰਬਚਨ ਸਿੰਘ ਨੂੰ ਘੇਰਿਆ। ਉਹਨਾਂ ਕਿਹਾ ਕਿ ਜੇ ਗਿਆਨੀ ਗੁਰਬਚਨ ਸਿੰਘ ਇਨਕਾਰ ਕਰਦਾ ਹੈ ਤਾਂ ਉਸ ਦੇ ਗਲ 'ਚ ਸਾਫਾ ਪਾ ਕੇ ਘੜੀਸ ਕੇ ਟੀਮ ਅੱਗੇ ਲਿਆਂਦਾ ਜਾਵੇ।
ਬੁਲਾਉਣਾ ਉਹ ਗਲ 'ਚ ਸਾਫਾ ਪਾ ਕੇ ਬੁਲਾਉਣਾ ਚਾਹੀਦਾ, ਉਹਦੇ ਗਲ 'ਚ ਸਾਫਾ ਪਾ ਕੇ ਖਿੱਚ ਕੇ ਲਿਜਾਣਾ ਚਾਹੀਦਾ ਉਹਨੂੰ। ਉਹ ਰਾਮ ਰਹੀਮ ਦੇ ਡੇਰੇ ਜਾ ਸਕਦਾ? ਜੇ ਕਮਿਸ਼ਨ ਬੁਲਾਵੇ ਬਡੂੰਗਰ ਨੂੰ ਤੇ ਉਹ ਕਹੇ ਜੀ ਇਹ ਪੇਸ਼ ਨਹੀਂ ਹੋ ਸਕਦੇ ਅਸੀਂ, ਤੇ ਜਦੋਂ ਕੇਹਰ ਸਿੰਘ ਨੂੰ ਫਾਂਸੀ ਦੇਣੀ ਹੁੰਦੀ ਆ ਉਦੋਂ ਪੇਸ਼ ਹੋ ਸਕਦਾ ਅਦਾਲਤ ਦੇ ਵਿੱਚ? ਉਦੋਂ ਉਹਦਾ ਰਿਕਾਰਡ ਪੇਸ਼ ਹੋ ਸਕਦਾ? ਕਿਸੇ ਸਿੱਖ ਨੂੰ ਫਾਂਸੀ ਤੁਸੀਂ ਦਵਾਉਣੀ ਹੋਵੇ ਤੇ ਫਿਰ ਤੁਸੀਂ ਅਕਾਲ ਤਖਤ ਦਾ ਰਿਕਾਰਡ, ਅੰਮ੍ਰਿਤਧਾਰੀ ਹੋਣ ਦਾ ਰਿਕਾਰਡ ਦੇ ਸਕਦੇ ਹੋ, ਪੰਜ ਪਿਆਰੇ ਗਵਾਹੀ ਦੇ ਸਕਦੇ ਨੇ ਦਿੱਲੀ ਦੀ ਕੋਰਟ 'ਚ। ਤੇ ਇੱਕ ਗੁਰੂ ਗ੍ਰੰਥ ਸਾਹਿਬ ਲਈ ਜਸਟਿਸ ਲੈਣ ਲਈ ਇੱਕ ਕਮਿਸ਼ਨ ਬਣਿਆ ਤਾਂ ਕਮਿਸ਼ਨ ਸਹਿਯੋਗ ਮੰਗ ਰਿਹਾ, ਤੁਸੀਂ ਕਿਉਂ ਨਾ ਦਿਓ? ਫਿਰ ਗੁਰਦੁਆਰਾ ਕਮਿਸ਼ਨ, ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਆ, ਇਹਦੇ ਤਿੰਨ ਮੈਂਬਰ ਆ, ਤਿੰਨੇ ਹੀ ਪਤਿਤ ਨੇ, ਦੋ ਤੇ ਦਾੜ੍ਹੀ ਕੱਟਦੇ ਨੇ ਇੱਕ ਰੰਗ ਦਾ, ਉਹਨਾਂ ਅੱਗੇ ਹੱਥ ਜੋੜ ਕੇ ਖੜਾ ਹੁੰਦਾ ਆਏ ਆਏ ਦਿਨ। ਪ੍ਰਧਾਨ ਪ੍ਰਬੰਧਕ ਕਮੇਟੀ ਇੱਥੇ ਆ ਸਕਦਾ? ਇਹ ਇਹ ਅਦਾਲਤ ਨਹੀਂ, ਇਹ ਅਦਾਲਤ ਜਿਹੜੀ ਆ ਸਰਕਾਰ ਦੀ ਅਦਾਲਤ ਹੈ ਵੀ ਜੁਡੀਸ਼ੀਅਲ ਕਮਿਸ਼ਨ ਜਿਹੜਾ, ਇਹ ਕਮੇਟੀ ਦੀ ਅਦਾਲਤ ਨਹੀਂ, ਇੱਥੇ ਆ ਸਕਦਾ? ਇਹ ਇਹ ਬਹਾਨੇ ਬਣਾਉਂਦੇ ਆ ਜੀ। ਇਹ ਅੱਜ ਦੁੱਖ ਦੀ ਗੱਲ ਇਹ ਆ ਕਿ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ, ਉਹਨੂੰ ਪਾੜਿਆ ਗਿਆ, ਸਾੜਿਆ ਗਿਆ, ਖਿਲਾਰਿਆ ਗਿਆ। ਉਹਦਾ ਜਿਹੜਾ ਦੋਸ਼ੀ ਆ, ਜਿਹੜਾ ਮੇਨ ਦੋਸ਼ੀ ਆ, ਉਹਦੀ ਸਪੋਰਟ ਲਈ ਅਕਾਲ ਤਖਤ ਖੜਾ, ਉਹਦੀ ਸਪੋਰਟ ਲਈ ਕਮੇਟੀ ਖੜੀ ਆ, ਉਹਦੀ ਸਪੋਰਟ ਲਈ ਅਕਾਲੀ ਦਲ ਦੇ ਵਰਕਰ ਪੁਤਲੇ ਫੂਕਦੇ। ਇਹ ਸਾਡਾ ਦੁਖਾਂਤ ਹੈ ਅੱਜ। ਇਹ ਹੋਣੇ ਚਾਹੀਦੇ ਸੀ ਗੁਰੂ ਗ੍ਰੰਥ ਸਾਹਿਬ ਦੇ ਮਗਰ, ਕਿਉਂਕਿ ਇਹ ਤਿੰਨ ਸੰਸਥਾਵਾਂ ਕੌਮ ਨੂੰ ਜਿਉਂਦਾ ਰੱਖਣ ਲਈ, ਇਹ ਸਾਡੀ ਸੈਨਾ ਸੀ ਅਕਾਲੀ ਦਲ। ਪ੍ਰਬੰਧਕ ਕਮੇਟੀ ਨੂੰ ਕਿਸੇ ਵੀ ਪ੍ਰਭਾਵ ਤੋਂ ਮੁਕਤ ਰੱਖਣ ਲਈ ਅਕਾਲੀ ਦਲ ਉਹਦੀ ਸਪੋਰਟਰ ਸੀ, ਪਰ ਇਹ ਤਿੰਨੇ ਸੰਸਥਾਵਾਂ ਇੱਕ ਵਿਅਕਤੀ, ਇੱਕ ਪਰਿਵਾਰ ਦੀਆਂ ਜ਼ਗੀਰਾਂ ਬਣ ਗਈਆਂ, ਉਹ ਜਿੱਧਰ ਚਲਾਉਂਦਾ ਉਧਰ ਹੀ ਚੱਲਣ ਡਈਆਂ। ਪ੍ਰਬੰਧਕ ਕਮੇਟੀ ਇਹ ਮਤਾ ਪਾਸ ਕਰੇ ਕਿ ਇਲੈਕਸ਼ਨ ਇਹ ਜਿਹੜਾ ਕਮਿਸ਼ਨ ਆ ਇਹ ਰੱਦ ਹੋਵੇ। ਇਹ ਇਹ ਸਾਡੀ ਬਦਨਸੀਬੀ ਦੀ ਤੇ ਹੋਰ ਕੀ ਹੈ।
ਜ਼ਮੀਨਾਂ ਗੋਲਕਾਂ ਜਿਹੜੀਆਂ ਇਹਨਾਂ ਨੇ ਖਾਧੀਆਂ ਤੇ ਖਾਣ ਡਏ ਨੇ, ਜਿਸ ਤਰ੍ਹਾਂ ਇਹ ਟਰੱਕਾਂ ਦੇ ਟਰੱਕ ਰੋਜ਼ ਜਾਲੀ ਬਿੱਲ ਪਾ ਕੇ ਖਾ ਰਹੇ ਨੇ, ਜਿਸ ਤਰ੍ਹਾਂ ਇਹ ਟਰੱਕਾਂ ਦੇ ਟਰੱਕ ਰੋਜ਼ ਕਾਗਜ਼ ਦੇ ਜਾਲੀ ਬਿੱਲ ਪਾ।
ਜ਼ਿਕਰਯੋਗ ਹੈ ਕਿ ਪ੍ਰਬੋਧ ਕੁਮਾਰ ਦੀ ਅਗਵਾਈ ਵਿੱਚ ਵਿਸ਼ੇਸ਼ ਜਾਂਚ ਟੀਮ ਹੁਣ ਤੱਕ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਫਿਲਮੀ ਅਦਾਕਾਰ ਅਕਸ਼ੇ ਕੁਮਾਰ ਤੇ ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਸਮੇਤ ਕਈ ਲੋਕਾਂ ਤੋਂ ਪੁੱਛਗਿੱਛ ਕਰ ਚੁੱਕੀ ਹੈ। Bureau report, Spokesman T V.